ਪੂਰੇ ਉੱਤਰ ਭਾਰਤ ਦੇ ਵਿੱਚ ਠੰਡ ਦਾ ਪ੍ਰਕੋਪ ਜਾਰੀ ਹੈ। ਉੱਥੇ ਹੀ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ 'ਚ ਕੋਹਰੇ ਦੀ ਮਾਰ ਜ਼ਰੂਰ ਲੋਕਾਂ ਦੇ ਉੱਪਰ ਪੈਂਦੀ ਨਜ਼ਰ ਆ ਰਹੀ ਹੈ। ਸੋ ਅੰਮ੍ਰਿਤਸਰ ਜੰਮੂ ਹਾਈਵੇ ਤੇ ਅਸੀਂ ਖੜੇ ਹਾਂ, ਜਿੱਥੇ Visibility ਦੀ ਗੱਲ ਕਰੀਏ ਤੇ Visibility ਤੁਸੀਂ ਦੇਖ ਸਕਦੇ ਹੋ ਕਿ ਲੋਕ ਡਰਾਈਵਿੰਗ ਕਰਦੇ ਸਮੇਂ ਜ਼ਰੂਰ ਲਾਈਟਾਂ ਦਾ ਸਹਾਰਾ, ਫੋਗ ਲਾਈਟਾਂ ਦਾ ਸਹਾਰਾ ਲੈਂਦੇ ਨਜ਼ਰ ਆ ਰਹੇ ਆ। ਡਰਾਈਵਿੰਗ ਕਰਦੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਗੱਲ ਕਰੀਏ ਸੂਰਜ ਦੀ ਤੇ ਸੂਰਜ ਦੀ ਕਿਰਨਾਂ ਜ਼ਰੂਰ ਸਾਰਾ ਦਿਨ ਲੋਕ ਨਹੀਂ ਦੇਖ ਪਾਉਂਦੇ ਆ, ਜਿਸ ਵਜ੍ਹਾ ਨਾਲ ਜਿਹੜੀ ਲੋਕਾਂ ਨੂੰ ਕੋਹਰਾ ਸਾਰਾ ਦਿਨ ਅੰਮ੍ਰਿਤਸਰ ਤੇ ਰਹਿੰਦਾ ਹੈ ਤੇ ਸੋ ਦਿੱਕਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਠੰਡ ਦਾ ਜਿਹੜਾ ਮਜ਼ਾ ਲੋਕ ਜ਼ਰੂਰ ਲੈਂਦੇ ਨਜ਼ਰ ਆਉਂਦੇ ਆ। ਅੰਮ੍ਰਿਤਸਰ ਦੇ ਵਿੱਚ ਹੀ ਲੋਕ ਡਲਹੌਜ਼ੀ ਦਾ ਜ਼ਰੂਰ ਆਨੰਦ ਮਾਣਦੇ ਆ। ਸੋ ਹਾਈਵੇ ਦੀ ਗੱਲ ਕਰੀਏ, ਹਾਈਵੇ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਡਿੱਪਰ ਚਲਾ ਕੇ ਲਾਈਟਾਂ ਡਿੱਪਰ ਦੇ ਨਾਲ ਜ਼ਰੂਰ ਡਰਾਈਵਿੰਗ ਕਰਦੇ ਨਜ਼ਰ ਆਉਂਦੇ ਆ। ਮੁਸ਼ਕਲਾਂ ਲੋਕਾਂ ਨੂੰ ਜ਼ਰੂਰ ਆਉਂਦੀ ਹੈ ਤੇ ਜਿੱਥੇ ਅੱਗ ਜ਼ਰੂਰ ਮਿਲੇ ਤੇ ਲੋਕ ਅੱਗ ਦੇ ਕੋਲ ਬਹਿ ਕੇ ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਦੇ ਵਿੱਚ ਜੁਟਦੇ ਆ। ਸੋ ਅੰਮ੍ਰਿਤਸਰ ਦੀ ਪੂਰੇ ਏਰੀਆ ਦੀ ਗੱਲ ਕਰੀਏ ਤੇ ਪੂਰੇ ਏਰੀਆ ਦੇ ਵਿੱਚ ਇਸ ਵੇਲੇ ਘਣਾ ਕੋਹਰਾ ਜਿਹੜਾ ਧੁੰਦ ਜ਼ਰੂਰ ਛਾਈ ਹੈ। 11:30 ਦੇ ਕਰੀਬ ਦਾ ਸਮਾਂ ਹੋ ਚੁੱਕਿਆ ਤੇ ਲੋਕਾਂ ਨੂੰ ਹਲੇ ਤੱਕ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ ਆ ਤੇ ਲੋਕਾਂ ਨੂੰ ਮੁਸ਼ਕਲਾਂ ਜ਼ਰੂਰ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਸੋ ਅੰਮ੍ਰਿਤਸਰ ਜੰਮੂ ਹਾਈਵੇ ਦੀ ਗੱਲ ਕਰੀਏ, ਅੰਮ੍ਰਿਤਸਰ ਤੋਂ ਦਿੱਲੀ ਹਾਈਵੇ ਦੀ, ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਸੋ ਇਹ ਨਜ਼ਾਰਾ, ਇਹ ਜਿਹੜਾ ਵਿਜ਼ੂਅਲ ਤੁਸੀਂ ਦੇਖ ਰਹੇ ਹੋ, ਇਹ ਹਰ ਜਗ੍ਹਾ ਤੇ, ਹਰ ਹਾਈਵੇ ਤੇ ਤੁਹਾਨੂੰ ਇਹੋ ਜਿਹੇ ਵਿਜ਼ੂਅਲ ਨਜ਼ਰ ਆਉਗੇ। ਲੋਕ ਲਾਈਟਾਂ ਜਲਾ ਕੇ ਜਿਹੜੀ ਡਰਾਈਵਿੰਗ ਕਰਦੇ ਜ਼ਰੂਰ ਨਜ਼ਰ ਆਉਂਦੇ ਆ ਤੇ ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਦੇ ਵਿੱਚ ਵੀ ਲੋਕ ਜੁਟਦੇ ਆ। ਸੋ ਇਸ ਦੇ ਵਿੱਚ ਲੋਕਾਂ ਦੀ ਡਰਾਈਵਿੰਗ ਜਿਹੜੀ ਬਹੁਤ ਹੌਲੀ ਲੋਕ ਡਰਾਈਵਿੰਗ ਕਰਦੇ ਆ, ਲੋਕ ਇਸ ਕੋਹਰੇ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ ਤੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਲੋਕ ਪਹਾੜੀ ਏਰੀਏ ਦਾ ਆਨੰਦ ਜ਼ਰੂਰ ਮਾਣਦੇ ਆ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।